ਜਿਹੜਾ ਸਿੱਖ ਮੱਥਾ ਲਾਉਂਦਾ ਉਹ ਕਦੀ ਵੀ ਕਾਮਯਾਬ ਨਹੀਂ ਹੋ ਸਕਦਾ ਕਿਉਂਕਿ ਜਿਹੜਾ ਉਹ ਤੇ ਭਗੌੜਾ ਹੋ ਗਿਆ ਉਹ ਕੌਮਦ ਵਿੱਚ ਕਈ ਸਤਕਾਰ ਨਹੀਂ ਪਾ ਸਕਦਾ ਮੰਦ ਭਾਗੀ ਹੈ ਸ਼ੋਭਨੀ ਗੁਰਦਾਰਪੁਰ ਦਾ ਕਮੇਟੀ ਦੀ ਐਗਜ਼ੈਕਟਿਵ ਅਸੀਂ ਜਨਰਲ ਹਾਊਸ ਨੇ ਚੁਣ ਕੇ ਬਣਾਈ ਹੁੰਦੀ ਹੈ ਔਰ ਜਦੋਂ ਬਾੜ ਹੀ ਖੇਤ ਖਾਨ ਲੱਗ ਜਾਈ ਫਿਰ ਕੋਈ ਇਹਦੀ ਸਹੈਣ ਨਹੀਂ ਕੀਤਾ ਜਾ ਸਕਦਾ ਤੇ ਅੱਜ ਉਹ ਦੀਆਂ ਜਿਹੜੀਆਂ ਲੀਰਾਂ ਲਾਈਏ ਜਾ ਰਹੀਆਂ ਉਸ ਅਕਾਲਤਾਰ ਸਾਹਿਬ ਜੀ ਦੇ ਹੁਕਮਨਾਮੇ ਦੀਆਂ ਇੱਕ ਕੌਮ ਦੇ ਕੋਲ ਬਰਦਾਸ਼ਤ ਨਹੀਂ ਹੋ ਰਹੀ ਹੈ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਹਿਲਾਂ ਅੱਜ ਤੋਂ 25 30 ਦਿਨ ਪਹਿਲਾਂ ਕੱਢਿਆ ਉਹ ਵੀ ਬਹੁਤ ਗਲਤ ਕੀਤਾ ਜੋ 7 ਤਰੀਕ ਦਾ ਫੈਸਲਾ ਲਿਆ ਉਹ ਵੀ ਬਹੁਤ ਵੱਡਾ ਫੈਸਲਾ ਜਿਹੜਾ ਸੀ ਨੁਕਸਾਨਦੇ ਹੋਇਆ ਕੌਮ ਦੀ ਕੌਮ ਦੇ ਵਾਸਤੇ ਸੋ ਜੇ ਇਸ ਜੀ ਇਕਾਦਰ ਸਭ ਜੀ ਦੇ ਉਸ ਮਾਨ ਤਖਤਾ ਦਾ ਇਹ ਅਪਮਾਨ ਕੀਤਾ ਜਾਵੇ ਕਿਰਦਾਰ ਕਸ਼ਿਸ਼ ਕੀਤੀ ਜਾਵੇ ਮੈਂ ਸਮਝਦੀ ਹਾਂ ਕਿ ਇਹ ਅਸੀਂ ਬਹੁਤ ਮर्याਦਤ ਕਾਨ ਕਰ ਰਹੇ ਹਾਂ ਸੋ ਇਹ ਕਿਸੇ ਨੂੰ ਪਰਵਾਹ ਨਹੀਂ ਦੀ ਜ਼ਿੰਮੇਵਾਰੀ ਨਭਾਓ ਅਤੇ ਜਿਹੜੇ ਅੱਜ ਮਤੇ ਗਲਤ ਕੀਤੇ ਗਏ ਹਨ ਇਹਨਾਂ ਮਤਿਆਂ ਨੂੰ ਰੱਦ ਕਰਾਉਣ ਵਾਸਤੇ ਜਨਰਲ ਹਾਊਸ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰੀਏ ਇਕੱਠੇ ਹੋ ਕੇ ਕਰੀਏ ਕਿ ਜਿਹੜੀ ਐਗਜ਼ੈਕਟਿਵ ਗਲਤ ਕਰ ਰਹੀ ਹੈ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਦੁਬਾਰਾ ਜਨਰਲ ਹਾਊਸ ਦਾ ਜੋ اجلاس ਕਰਕੇ ਚੋਣ ਦੁਬਾਰਾ ਪ੍ਰਧਾਨ ਦੀ ਹੋਵੇ ਕਿਉਂਕਿ ਹਸਤੀਫਾ ਦੇ ਚੁੱਕੇ ਹੈ ਤੇ ਵੀ ਚੋਣ ਹੋਵੇ ਸੀਨੀਅਰ ਮੀਤ ਪ੍ਰਧਾਨ ਕੋਈ ਤਾਕਤ ਨਹੀਂ ਕਿ ਉਹ ਏਡਾ ਵੱਡਾ ਫੈਸਲਾ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਦੀ ਬੇਟੀ ਇੱਕ ਬਹੁਤ ਮਹਾਨ ਸੰਸਥਾ ਹੈ ਇਹ ਪਰੰਪਰਾਵਾ ਮर्यादा ਸਿਧਾਂਤ ਸਰਵਉੱਚਤਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ ਇਹਨੂੰ ਬਹਾਲ ਕਰਨਾ ਹੁੰਦਾ ਔਰ ਉਹਦੀ ਖੂਬਸੂਰਤੀ ਇਸੇ ਵਿੱਚ ਹੈ ਕਿ ਉਹਨੇ ਸਾਰੇ ਸੰਸਾਰ ਦੇ ਲੋਕਾਂ ਦੇ ਵਿੱਚ ਆਪਣੀਆਂ ਸੇਵਾਵਾਂ ਰਾਹੀਂ ਸਾਰੀ ਸਿੱਖ ਕੌਮ ਨੂੰ ਇੱਕ ਲੜੀ ਚ ਪਰੋ ਕੇ ਰੱਖਣਾ ਹੁੰਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਬਹੁਤ ਹੀ ਮਹਾਨ ਸੰਸਥਾ ਹੈ ਜਿੱਥੋਂ ਸਾਰੀ ਕੌਮ ਨੂੰ ਜੋ ਸਨੇਹਾ ਦਿੱਤਾ ਜਾਂਦਾ ਹੈ ਤੇ ਹਰ ਸਿੱਖ ਹਰ ਗੁਰਨਾਮਕ ਨਾਮ ਲੇਵਾ ਉਸ ਨੂੰ ਸੀਸ ਨਵਾ ਕੇ ਮੰਨਦਾ ਹੈ ਉੱਥੇ ਮੱਥਾ ਟੇਕਣਾ ਹੁੰਦਾ ਹੈ ਸਵੀਕਾਰ ਕਰਨਾ ਹੁੰਦਾ ਹੈ ਜਿਹੜਾ ਸਿੱਖ ਮੱਥਾ ਲਾਉਂਦਾ ਉਹ ਕਦੀ ਵੀ ਕਾਮਚਾਬ ਨਹੀਂ ਹੋ ਸਕਦਾ ਕਿਉਂਕਿ ਜਿਹੜਾ ਉੱਥੇ ਪਗੋੜਾ ਹੋ ਗਿਆ ਉਹ ਕੌਮਦ ਵਿੱਚ ਕਈ ਸਤਕਾਰ ਨਹੀਂ پا ਸਕਦਾ ਮੈਂ ਸਬਿਧੀਆਂ ਕਿ ਅੱਜ ਜਿਹੜਾ ਸਮਾਂ ਬਣਿਆ ਇਹ ਸਾਡੇ ਵਾਸਤੇ ਬਹੁਤ ਹੀ ਮੰਦਪਾਗਰ ਸਮਾ ਜੋਤੇ ਕਾਰਵੇ ਕੀਤੀ ਜਾ ਰਹੀ ਹੈ ਬੜੀ ਮੰਦਪਾਗੀ ਹੈ ਸ਼ੋਭਨੀ ਗੁਰਦਾਰਪੰਥ ਕਮੇਟੀ ਦੀ ਐਗਜ਼ੈਕਟਿਵ ਅਸੀਂ ਜਨਰਲ ਹਾਊਸ ਨੇ ਚੁਣ ਕੇ ਬਣਾਈ ਹੁੰਦੀ ਹੈ ਔਰ ਜਦੋਂ ਬਾੜ ਹੀ ਖੇਤ ਖਾਨ ਲੱਗ ਜੇ ਫਿਰ ਕੋਈ ਇਹਦੀ ਸਥੈਣ ਨਹੀਂ ਕੀਤਾ ਜਾ ਸਕਦਾ 2 ਦਸੰਬਰ ਦਾ ਫੈਸਲਾ ਕੌਮ ਨੂੰ ਸਾਰੀ ਇੱਕ ਸੁਰਤਾ ਵਿੱਚ ਲਿਆਉਣ ਵਾਸਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਸਾਰੀਆਂ ਸਰਸਤਾਵਾਂ ਨੂੰ ਦੁਨੀਆ ਦੇ ਵਿੱਚ ਉੱਚਾ ਕਰਨ ਵਾਸਤੇ ਜੋ ਫਸੀਲ ਛੇਕਾਲਤਾ ਸਾਹਿਬ ਜੀ ਤੋਂ ਸੁਣਾਇਆ ਗਿਆ ਸੀ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਉਹ ਹਰ ਇੱਕ ਨੇ ਪ੍ਰਵਾਨ ਕੀਤਾ ਜਦੋਂ ਭਾਵਨਾਵਾਂ ਸਾਰੀ ਕੌਮ ਦੀਆਂ ਇੱਕ ਹੋ ਗਈਆਂ ਇਹਦਾ ਮਤਲਬ ਕਿ ਉਹ ਹੁਕਮਨਾਮਾ ਜਿਹੜਾ ਸਰਪ੍ਰਵਾਨ ਸੀ ਇਸੇ ਕਰਕੇ ਸੱਤਵੇਂ ਅੰਬਰੀਕ ਕਮੇਟੀ ਵੀ ਬਣਾਈ ਕਿ ਇਹ ਕਮੇਟੀ ਜਿਹੜੀ ਹੈ ਜਿਹੜੀ ਸਾਡੀ ਰਾਜਨੀਤਿਕ ਤਾਕਤ ਹੈ ਸ਼ੋਮਨੀ ਅਕਾਲੀ ਦਲ ਉਹਨੂੰ ਇਕੱਠਾ ਕਰਨ ਵਾਸਤੇ ਉਹਨੂੰ ਇਕਤਾ ਵਿੱਚ ਬੰਨਣ ਵਾਸਤੇ ਉਥੇ ਭਰਤੀ ਕਰਾਏਗੀ ਉਹਦੇ ਵਿੱਚੋਂ ਡੈਲੀਗੇਟ ਚੁਣ ਕੇ ਪ੍ਰਧਾਨ ਚੁਣਿਆ ਜਾਏਗਾ ਕਿਹੜਾ ਚੁਣਿਆ ਜਾਂਦਾ ਉਹ ਬਹੁਮਤ ਦੀ ਮਰਜ਼ੀ ਹੁੰਦੀ ਸੋ ਇਸ ਕਰਕੇ ਮੈਂ ਸਮਝੀ ਹਾਂ ਕਿ ਉਹਨੂੰ ਸਾਰਿਆਂ ਨੇ ਸਰਪ੍ਰਵਾਨਤ ਦਿੱਤਾ ਤੇ ਅੱਜ ਉਹਦੀਆਂ ਜਿਹੜੀਆਂ ਲੀੜਾ ਲਾਈਏ ਜਾ ਰਹੀਆਂ ਉਸ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੀਆਂ ਇੱਕ ਕੌਮ ਦੇ ਕੋਲ ਬਰਦਾਸ਼ਤ ਨਹੀਂ ਹੋ ਰਹੀਆਂ ਔਰ ਹਰ ਬਸ਼ਰ ਜਿਹੜਾ ਮਹਿਸੂਸ ਕਰਦਾ ਹੈ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਹਿਲਾਂ ਅੱਜ ਤੋਂ 25 30 ਦਿਨ ਪਹਿਲਾਂ ਕੱਢਿਆ ਉਹ ਵੀ ਬਹੁਤ ਗਲਤ ਕੀਤਾ ਜੋ 7 ਤਰੀਕ ਦਾ ਫੈਸਲਾ ਲਿਆ ਉਹ ਵੀ ਬਹੁਤ ਵੱਡਾ ਫੈਸਲਾ ਜਿਹੜਾ ਸੀ ਨੁਕਸਾਨਦੇ ਹੋਇਆ ਕੌਮ ਦੀ ਕੌਮ ਦੇ ਵਾਸਤੇ ਸੋ ਜੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਮਾਨ ਤਖਤਾ ਦਾ ਇਹ ਅਪਮਾਨ ਕੀਤਾ ਜਾਵੇ ਇਹ ਕਰਦਾਰ ਕਸ਼ਿਸ਼ ਕੀਤੀ ਜਾਵੇ ਮੈਂ ਸਮਝੀ ਦੀ ਹੈ ਕਿ ਇਹ ਅਸੀਂ ਬਹੁਤ ਮर्यादा ਦਾ ਕਾਣ ਕਰ ਰਹੇ ਹਾਂ ਸੋ ਇਹ ਕਿਸੇ ਨੂੰ ਪਰਵਾਹ ਨਹੀਂ ਇਸੇ ਕਰਕੇ ਅੱਜ ਸਾਰੇ ਵਰਕਰਾਂ ਵਿੱਚ ਸਾਰੇ ਲੀਡਰਾਂ ਵਿੱਚ ਵੱਡਾ ਰੋਹ ਪੈਦਾ ਹੋਇਆ ਹੈ ਔਰ ਹਰ ਇੱਕ ਇਸ ਦੀ ਨਿੰਦਾ ਕਰ ਰਿਹਾ ਹੈ ਇਹਨੂੰ ਉਹ ਕਹਿ ਰਹੇ ਹੈ ਕਿ ਬਿਲਕੁਲ ਗਲਤ ਹੈ ਵਿਰੋਧਤਾ ਕਰ ਰਹੇ ਮੈਂ ਸਮਝੀ ਦੀ ਹੈ ਕਿ ਅੱਜ ਸਾਡੀ ਲੋੜ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਦੀ ਬੇਟੀ ਜਿਹੜੀ ਸਾਰੇ ਸਿੱਖਾਂ ਨੇ ਚੁਣ ਕੇ ਸੰਸਥਾ ਬਣਾਈ ਹੈ ਮੈਂ ਬੇਨਤੀ ਕਰਾਂਗੀ ਸਾਰੇ ਮੈਂਬਰ ਸਾਹਿਬਾਨ ਨੂੰ ਆਓ ਸਾਡੀ ਬੜੀ ਜ਼ਿੰਮੇਵਾਰੀ ਬੰਦੀ ਹੈ ਕੌਮ ਨੇ ਬਹੁਤ ਵੱਡਾ ਸਾਡੇ ਸਿਰ ਤੇ ਹੱਥ ਰੱਖ ਕੇ ਉਹ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਉਸਮਾਨ ਸੰਸਥਾ ਦੀ ਅਸੀਂ ਉਸ ਸੰਸਥਾ ਦੇ ਕਸਟੋਡੀਅਨ ਹਾਂ ਅਸੀਂ ਉਹ ਪਰੰਪਰਾਵਾਂ ਮਰਿਆਦਾ ਦੇ ਉੱਥੋਂ ਦੀ ਜਿਹੜੀ ਸ਼੍ਰੀ ਅਕਾਲ ਤਰ ਸਾਹਿਬ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਅਸੀਂ ਕਸਟੋਡੀਅਨ ਹਾਂ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈਏ ਸਾਰੇ ਆਓ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਓ ਅਤੇ ਜਿਹੜੇ ਅੱਜ ਮਤੇ ਗਲਤ ਕੀਤੇ ਗਏ ਐ ਇਹਨਾਂ ਮਤਿਆਂ ਨੂੰ ਰੱਦ ਕਰਾਉਣ ਵਾਸਤੇ ਜਨਰਲ ਹਾਊਸ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਿਏ ਇਕੱਠੇ ਹੋ ਕੇ ਕਰੀਏ ਤੇ ਜਿਹੜੀ ਐਗਜ਼ੀਕਟਿਵ ਗਲਤ ਕਰ ਰਹੀ ਹੈ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਦੁਬਾਰਾ ਜਨਰਲ ਹਾਊਸ ਦਾ ਜੋ اجلاس ਕਰਕੇ ਚੋਣ ਦੁਬਾਰਾ ਪ੍ਰਧਾਨ ਦੀ ਹੋਵੇ ਕਿਉਂਕਿ ਉਹ ਅਸਤੀਫਾ ਦੇ ਚੁੱਕੇ ਹੈ ਦੁਬਾਰਾ ਪ੍ਰਧਾਨ ਦੀ ਚੋਣ ਹੋਵੇ ਜਾਂ ਦੁਬਾਰਾ ਐਗਜ਼ੀਕਟਿਵ ਦੀ ਚੋਣ ਹੋਵੇ ਸੀਨੀਅਰ ਮੀਤ ਪ੍ਰਧਾਨ ਕੋਲ ਕੋਈ ਤਾਕਤ ਨਹੀਂ ਕਿ ਉਹ ਐਡਾ ਵੱਡਾ ਫੈਸਲਾ ਇਕੱਲਾ ਹੀ ਲੈ ਸਕੇ ਕਿਉਂਕਿ ਕੌਮ ਨਹੀਂ ਚਾਹੁੰਦੀ ਇਸ ਕਰਕੇ ਮੈਂ ਸਮੀਧੀ ਹੈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਦੁਬਾਰਾ ਇਹ ਸਾਰੀ ਐਗਜ਼ੈਕਟਿਵ ਪ੍ਰਧਾਨ ਦੀ ਚੋਣ ਕਰਕੇ ਅਸੀਂ ਆਪਣਾ ਫਰਜ਼ ਨਿਭਾਈਏ ਵਿਕਰਮ ਸਿੰਘ ਜੱਟੀਆਂ ਨੇ ਇਸ ਫੈਸਲੇ ਦਾ ਬਰੋਧ ਕੀਤਾ ਕਿ ਜਿਹੜਾ ਸਿੰਘ ਸਾਹਿਬਾ ਨੂੰ ਅਹੁਦੇ ਤੋਂ ਹਟਾਇਆ ਗਿਆ ਕਿਵੇਂ ਦਿੱਖਦੀ ਨੂੰ ਜਿਹੜਾ ਬੁਲਟੀਆਂ ਦੇਖੋ ਆਗੋਂ ਨੇ ਬੋਧ ਕੀਤਾ ਸਾਰੇ ਅੰਦੇ ਦਿਲਾਂ ਵਿੱਚ ਦਰਦ ਤੇ ਬੜਾ ਪੁਰਾਣਾ ਹੀ ਹੈ ਹਰ ਪੀੜਤ ਹੈ ਕੁਝ ਮਜਬੂਰੀਆਂ 'ਚ ਕੋਈ ਬੋਲ ਸਕਿਆ ਕੋਈ ਨਹੀਂ ਬੋਲ ਸਕਿਆ ਅਸੀਂ ਵੀ ਲੰਬਾ ਸਮਾਂ ਮਜਬੂਰੀ ਵਿੱਚ ਆਪਣੀ ਆਵਾਜ਼ ਦਵਾਈ ਵੀ ਰੱਖੀ ਅੰਦਰ ਅਸੀਂ ਬਣਾਈ ਰੱਖੀ ਅੰਦਰ ਅਸੀਂ ਬੋਲਦੇ ਰਹੇ ਲੇਕਿਨ ਅੱਜ ਸਾਰਾ ਕੁਝ ਬਾਹਰ ਆ ਗਿਆ ਕਿ ਸੱਚਮੁੱਚ ਹੀ ਸਾਰੇ ਵਰਕਰ ਤੇ ਸਾਰੇ ਲੀਡਰ ਕੀ ਚਾਹੁੰਦੇ ਸੀ ਜਦੋਂ ਸਭ ਤੋਂ ਪਹਿਲਾਂ ਮੈਂ ਬੋਲਣਾ ਸ਼ੁਰੂ ਕੀਤਾ ਜਦੋਂ ਬਾਕੀ ਲੀਡਰ ਟਿੰਰਸਾ ਸਾਹਿਬ ਹੋរី ਜਲਾਲਾ ਸਾਹਿਬ ਹੋរី ਬਾਹਰ ਚਲੇ ਗਏ ਉਹਨਾਂ ਲੋਕਾਂ ਨੇ ਆਵਾਜ਼ ਉਠਾਈ ਪਾਰਟੀ ਚੋਂ ਬਾਹਰ ਜੇ ਜ਼ਗੀਰ ਕੋਰ ਨੇ ਆਵਾਜ਼ ਉਠਾਈ ਪਾਰਟੀ ਚੋਂ ਬਾਹਰ ਇਸ ਕਰਕੇ ਸਾਰੇ ਜਿਹੜੇ ਜਿਨ੍ਹਾਂ ਨੇ ਵੀ ਕੋਈ ਗੱਲ ਕੀਤੀ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਅੱਜ ਸਾਰਿਆਂ ਨੇ ਮਹਿਸੂਸ ਕੀਤਾ ਕਿ ਸੱਚਮੁੱਚ ਜੋ ਅਸੀਂ ਕਿਹਾ ਸੀ ਜੋ ਅਸੀਂ ਲੜਾਈ ਲੜ ਰਹੇ ਹਾਂ ਜੋ ਅਸੀਂ ਸੰਘਰਸ਼ ਕਰ ਰਹੇ ਹਾਂ ਉਹ ਬਿਲਕੁਲ ਅੱਜ ਮੋਰ ਲੱਗ ਗਈ ਹੈ ਕਿ ਇੱਥੇ ਡਿਕਟੇਟਰਸ਼ਿਪ ਨਹੀਂ ਚੱਲੇਗੀ ਇੱਥੇ ਪਾਰਟੀ ਦੇ ਫੈਸਲੇ ਕੌਮ ਦੀ ਬਿਹਤਰੀ ਲਈ ਪੰਜਾਬ ਦੇ ਹਿੱਤਾਂ ਲਈ ਪੰਜਾਬ ਦੇ ਲੋਕਾਂ ਲਈ ਜੋ ਕਿਤੇ ਜਾਣਗੇ ਉਹ ਕਿਤੇ ਜਾਣਗੇ